ਜਿਹੜੇ ਖਾਂਦੇ ਉਹ ਤਾਂ ਮਾੜਾ ਮੋਟਾ ਖਾਂਦੇ ਹੀ ਆ।
ਠੀਕ ਹੈ।
ਜਦੋਂ ਵੱਡੇ ਸਮਗਲਰ ਫੜ ਲਏ, ਉੱਥੇ ਨਸ਼ਾ ਕਿੱਥੇ ਰਹਿ ਗਿਆ?
ਠੀਕ ਹੈ ਜੀ।
ਨਸ਼ਾ ਨੁਸ਼ਾ ਕੁਛ ਨਹੀਂ, ਐਵੇਂ ਗੱਪ ਮਾਰੀ ਜਾਂਦੇ ਆ, ਨਸ਼ਾ ਫੜ ਲਿਆ, ਉਹ ਕਰ ਲਿਆ ਜੀ। ਗੱਲ ਵੀ ਨਸ਼ਾ ਵਿਕਦਾ, ਕਿਤੇ ਵਿਕਦਾ ਨਹੀਂ। ਤੁਸੀਂ ਦਿਖਾਓ ਪਿੰਡ 'ਚ ਜਾ ਕੇ ਕਿੱਥੇ ਵਿਕਦਾ।
ਅਕਾਲੀ ਦਲ ਵਾਲੇ ਵਿੱਚ ਕਹੀ ਜਾਂਦੇ, ਕਾਂਗਰਸ ਵਾਲੇ ਕਹੀ ਜਾਂਦੇ ਵੀ ਇਹਨਾਂ ਨੇ ਕੀਤਾ ਕੀ ਹੈ। ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਦੇ ਆ। ਅਸੀਂ ਕਿਹੜਾ ਕਹੀਏ, ਕਹਿੰਦੇ ਅਸੀਂ ਕੰਮ ਕੀਤਾ ਤਾਂ ਵੋਟ ਪਾਓ, ਨਹੀਂ ਤਾਂ ਨਾ ਪਾਓ।
ਸਾਰੇ ਮੁਲਾਜ਼ਮਾਂ ਜੋ ਉੱਥੇ ਪੜ੍ਹਦੇ ਆ, ਐਵੇਂ ਕੋਈ ਤੁਹਾਨੂੰ ਗੱਪ ਮਾਰੀ ਜਾਵੇ, ਮਾਰੀ ਜਾਵੇ। ਤੁਸੀਂ ਜਾ ਕੇ ਸਾਡੇ ਨਾਲ ਸਕੂਲ 'ਚ ਜਾਓ ਤੇ ਤੁਸੀਂ ਜਾ ਕੇ ਦੇਖੋ।
ਜਿਹੜਾ 75 ਸਾਲਾਂ ਦਾ ਗੰਦ ਹੈ, ਆਰਾਮਦਾਰੀ ਨਾਲ ਹੀ ਉਹ ਖਤਮ ਹੋਊਗਾ। ਇੱਕੋ ਦਮ ਤਾਂ ਆਪਾਂ ਜੇ ਕਹੀਏ ਵੀ ਆਹ ਸਾਫ਼ ਹੋ ਜੇ, ਸਫਾਈ ਹੁੰਦੀ ਨਹੀਂ ਇੱਕੋ ਦਮ ਦਾ। ਜੇ ਨਵਾਂ ਝਾੜੂ ਲਿਆਉਂਦੇ, ਉਹਨੂੰ ਵੀ ਮੂਹਰੋਂ ਬੜਾ ਮਾੜਾ ਵੱਢ ਕੇ ਫੇਰ ਸਫਾਈ ਕਰਨੀ ਪੈਂਦੀ ਆ, ਫੇਰ ਹੀ ਸਫਾਈ ਕਰਦਾ ਹੁੰਦਾ, ਸਫਾਈ ਹੁੰਦੀ ਨਹੀਂ। ਨਹੀਂ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅੱਜ ਤੇ ਗੱਲਬਾਤ ਕਰਦੇ ਹਾਂ ਮਾਨ ਸਾਹਿਬ ਦੇ, ਜਿਨ੍ਹਾਂ ਨੂੰ ਭਮੱਕੜ ਕਿਹਾ ਕਰਦੇ ਸੀ, ਤੇ ਉਹ ਪਹੁੰਚੇ ਹੋਏ ਆ। ਗੱਲਬਾਤ ਕਰਦੇ ਹਾਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਤਿਆਰ ਹੋ ਫਿਰ?
ਪੂਰਾ ਗੁੱਡ ਜੀ।
ਕਿਵੇਂ ਲੱਗਦਾ ਤੁਹਾਨੂੰ, ਆ ਜਾਣਗੀਆਂ 13-0 ਦੀ?
13-0 ਕਰਾਂਗੇ ਜੀ, ਕਰਾਂਗੇ।
ਅਕਾਲੀ ਦਲ ਕਹਿੰਦੇ 13-0 ਹੁਣ ਨਹੀਂ ਹੋਣ ਦਿੰਦੇ।
ਅਕਾਲੀ ਦਲ ਨੂੰ ਕੌਣ ਪੁੱਛਦਾ ਹੈ?
ਹਾਂ, ਪੰਜਾਬ ਬਚਾਓ ਯਾਤਰਾ ਕੱਢ ਰਹੇ ਆ।
ਉਹ ਹਰਸਿਮਰਤ ਤਾਂ ਇਕੱਲੀ ਇੱਥੇ ਹੀ ਹੈ, ਹੋਰ ਤਾਂ ਕਿਤੇ ਨਹੀਂ ਹੈ, ਬਸ ਖਤਮ ਹੋਇਆ ਪਿਆ ਅਕਾਲੀ ਦਲ।
ਪਰ ਆਮ ਲੋਕ ਤਾਂ ਪਿੰਡਾਂ ਦੇ ਵਿੱਚ ਕਹਿੰਦੇ ਹਰਸਿਮਰਤ ਕੌਰ ਬਾਦਲ ਨੇ ਬਠਿੰਡਾ ਨੂੰ ਏਮਜ ਲਿਆ ਕੇ ਦਿੱਤਾ ਤੇ ਸੜਕਾਂ ਐ ਬਣਾਤੀਆਂ ਜਿਵੇਂ ਸੁਖਬੀਰ ਸਿੰਘ ਬਾਦਲ ਜੀ ਕਿਹਾ ਕਰਦੇ ਸੀ ਬੰਬ ਨਾਲ ਵੀ ਨਹੀਂ ਟੁੱਟਣੀਆਂ, ਉਦਾਂ ਹੀ ਬੰਬ ਨਾਲ ਜਿਹੜੀਆਂ ਨਾ ਟੁੱਟਣ ਵਾਲੀਆਂ ਸੜਕਾਂ ਬਣਾਤੀਆਂ।
ਪਹਿਲਾਂ ਏਮਜ ਐ ਪੁੱਛ ਲੈਣ, ਹਰਸਿਮਰਤ ਬਾਦਲ ਪੁੱਛ ਲਏ ਵੀ ਭਾਜਪਾ ਨੇ ਲਿਆਂਦਾ ਹੈ ਕਿ ਆਪ ਲਿਆਏ ਨੇ, ਇਹ ਅਕਾਲੀ ਦਲ ਲੈ ਕੇ ਆਇਆ ਹੈ। ਭਾਜਪਾ ਵਾਲੇ ਕਹਿੰਦੇ ਅਸੀਂ ਲਿਆਂਦਾ ਏਮਜ, ਇਹ ਕਹਿੰਦੀ ਅਸੀਂ ਲਿਆਂਦਾ ਹੈ। ਇਹ ਪਹਿਲਾਂ ਡਿਸਾਈਡ ਕਰ ਲੈਣ ਵੀ ਕਿਹਨੇ ਲਿਆਂਦਾ ਹੈ।
ਤੇ ਭਾਜਪਾ ਵਾਲਿਆਂ ਦੇ ਚਾਹੇ ਨਾਲ ਰਲ ਕੇ ਲੈ ਕੇ ਆਂਦਾ, ਪਰ ਕੇਂਦਰੀ ਮੰਤਰੀ ਸੀ, ਉੱਥੇ ਮੰਗ ਰੱਖੀ ਗਈ ਆ। ਬੀਬਾ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਮੈਂ ਮੰਗ ਰੱਖੀ ਤਾਂ ਹੀ ਆਇਆ ਨਾ ਏਮਜ।
ਪਤਾ ਕੀ ਹੈ, ਉਹ ਐਜ਼ ਏ ਐਮਪੀ ਜਿੱਤ ਕੇ ਗਈ ਹੈ ਸਾਡੇ, ਉਹਦਾ ਫਰਜ਼ ਬਣਦਾ ਸੀਗਾ ਸਾਡੇ ਇਲਾਕੇ ਲਈ ਕੰਮ ਕਰਨ ਦਾ। ਜੇ ਕੰਮ ਨਹੀਂ ਕਰਦੀ ਤਾਂ 15 ਸਾਲ ਹੋ ਗਏ ਸੀਗੇ। 15 ਸਾਲ 'ਚ 75 ਲੱਖ ਰੁਪਈਆ, 75 ਕਰੋੜ ਰੁਪਈਆ ਹੁੰਦਾ ਹੈ। ਇੱਕ ਤੁਹਾਨੂੰ ਪਤਾ ਵੀ 25 ਕਰੋੜ ਰੁਪਈਆ 5 ਸਾਲਾਂ 'ਚ ਸਾਲ ਦਾ ਹੁੰਦਾ ਹੈਗਾ ਜਿਹੜਾ ਫੰਡ ਆ ਉਹਨਾਂ ਨੂੰ। ਉਹਨਾਂ ਨੇ ਦੱਸੋ ਵੀ 75 ਕਰੋੜ ਰੁਪਈਆ ਕਿੱਥੇ ਲਾਇਆ? ਕੱਲਾ ਏਮਜ਼ ਦੀ ਡੁਗਡੁਗੀ ਵਜਾਈ ਜਾਂਦੇ ਆ ਵੀ ਇਹ ਏਮਜ਼, ਏਮਜ਼, ਏਮਜ਼ ਤਾਂ ਵੋਟਾਂ ਥੋੜ੍ਹੀ ਪੈਣਗੀਆਂ। ਉਹਦਾ 3 ਸਾਲ, ਤਿੰਨ ਅੱਜ ਤੋਂ 15 ਸਾਲ ਪਹਿਲਾਂ ਦਾ ਏਮਜ਼ ਆਇਆ ਹੈ।
ਉਸ ਗੱਪ ਹੀ ਮਾਰੀ ਜਾਂਦੇ ਆ।
ਗੱਪ ਹੀ ਮਾਰੀ ਜਾਂਦੇ ਆ ਉਹ ਤਾਂ।
ਗੱਪ, ਉਹ ਕਹਿੰਦੇ ਸੀਐਮ ਭਗਵੰਤ ਮਾਨ ਗੱਪ ਮਾਰੀ ਜਾਂਦਾ, ਕਹਿੰਦੇ ਫਲੈਕਸ ਬੋਰਡ ਲਾਤੇ ਥਾਂ ਥਾਂ, ਨਸ਼ਾ ਉਵੇਂ ਚੱਲ ਰਿਹਾ, ਕਹਿੰਦੇ ਜੀ ਭ੍ਰਿਸ਼ਟਾਚਾਰੀ ਉਵੇਂ ਚੱਲ ਰਹੀ ਹੈ, ਕੱਖ ਨਹੀਂ ਹੋਇਆ ਜੀ।
ਕੁਛ ਨਹੀਂ ਜੀ, ਸਾਰਾ ਕੁਛ ਵਧੀਆ ਹਿਸਾਬ ਆ। ਪਹਿਲਾਂ ਤਾਂ ਗੱਲ ਸੁਣੋ, ਜ਼ਿਮੀਂਦਾਰ ਲਈ ਦੋ ਗੱਲਾਂ ਚਾਹੀਦੀਆਂ ਹੁੰਦੀਆਂ। 5000 ਸਾਡਾ ਮਹੀਨੇ ਦਾ ਬਿੱਲ ਬਚਿਆ। ਅੱਗੇ ਸਾਨੂੰ ਨਾ 2 ਮਹੀਨਿਆਂ ਤੋਂ ਬਿੱਲ ਆਉਂਦਾ ਸੀਗਾ ਬਿਜਲੀ ਦਾ ਤੇ ਸਾਨੂੰ ਭਾਰੀ ਬਣ ਜਾਂਦੀ ਸੀ, ਨੀਂਦ ਨਹੀਂ ਆਉਂਦੀ ਸੀ। 7 ਤਰੀਕ ਆਉਂਦੀ ਸੀ ਨਾ ਬਿੱਲ, 7 ਤਰੀਕ ਨੂੰ ਆਉਂਦੇ ਸੀਗੇ, ਨੀਂਦ ਨਹੀਂ ਆਉਂਦੀ ਸੀ। ਇੱਕ ਅਸੀਂ ਇੱਕ ਛਟਾਂਕ ਤੇਲ ਨਹੀਂ ਬਾਲ ਕੇ ਵੇਖਿਆ ਕਿ ਡੀਜ਼ਲ ਅਸੀਂ ਭੋਰਾ ਵੀ। ਝੋਨੇ ਲਾਏ ਆਏ ਵਧੀਆ। ਜੇ ਅਸੀਂ ਦੂਜੂ ਬੀਜਿਆ ਤਾਂ 1500 ਰੁਪਈਆ ਸਾਨੂੰ ਭਗਵੰਤ ਮਾਨ ਨੇ ਦਿੱਤਾ, ਸਾਡੇ ਖਾਤਿਆਂ 'ਚ ਪਾਇਆ। ਇਹੋ ਜਿਹੇ ਵਧੀਆ ਸਕੂਲ ਬਣਾ ਤੇ ਬਹੁਤ ਵਧੀਆ ਬਣਾਤਾ ਉਹਨੇ ਸਾਰਾ ਕੁਝ।
ਸਕੂਲਾਂ ਦੀ ਗੱਲ ਕਰਦੇ ਹੋ, ਸਕੂਲਾਂ ਦੇ ਵਿੱਚ ਤਾਂ ਗਿਣਤੀ ਹੈ ਨਹੀਂ ਬੱਚਿਆਂ ਦੀ, ਕਹਿੰਦੇ ਗਰੀਬਾਂ ਦੇ ਬੱਚੇ ਪੜ੍ਹਦੇ ਹੋ, ਮਿਡ ਡੇ ਮੀਲ ਤੇ ਲੱਗੇ ਹੋਏ ਆ, ਕਹਿੰਦੇ ਕਿਸੇ ਵੀ ਕਿਸਾਨ ਦਾ ਧੀ ਪੁੱਤ ਆ ਕਹਿੰਦੇ ਸਰਕਾਰੀ ਸਕੂਲ ਦੇ ਵਿੱਚ ਨਾ ਸਰਕਾਰੀ ਮੁਲਾਜ਼ਮ ਦਾ ਨਾ ਕਿਸਾਨ ਦਾ ਲੱਗਿਆ ਨਹੀਂ।
ਗਿਣਤੀ ਕਿਉਂ ਨਹੀਂ? ਮਹਿਮੇ ਸਰਜੇ ਚੱਲੋ, ਤੁਸੀਂ ਮਹਿਮੇ ਸਰਜੇ ਚੱਲੋ, ਮਹਿਮੇ ਸਰਜੇ ਜਾ ਕੇ ਦੇਖੋ ਸਕੂਲ ਦਾ ਕੀ ਹਾਲ। ਬਹੁਤ ਵਧੀਆ ਸਕੂਲ ਬਣਿਆ ਹੈ। ਉੱਥੋਂ ਦੇ ਬਹੁਤ ਵਧੀਆ ਅਧਿਆਪਕ ਆ, ਬਹੁਤ ਵਧੀਆ ਪੜ੍ਹਾਉਂਦੇ ਆ ਤੇ ਰਿਜ਼ਲਟ 98% ਆਇਆ ਜੇ ਉੱਥੇ।
ਮੈਰਿਟ ਲਿਸਟ 'ਚ ਬੱਚੀਆਂ ਆਈਆਂ।
ਹਾਂ।
ਹਾਂਜੀ, ਮੈਰਿਟ ਲਿਸਟ ਦੇ ਵਿੱਚ ਬੱਚੀਆਂ ਆਈਆਂ ਤਾਂ ਸਰਕਾਰੀ ਮੁਲਾਜ਼ਮ ਸਰਕਾਰੀ ਸਕੂਲਾਂ ਦੇ ਵਿੱਚ ਕਿਉਂ ਨਹੀਂ ਲਾਉਂਦੇ?
ਮੈਰਿਟ ਲਿਸਟ 'ਚ ਬੱਚੀਆਂ ਆਈਆਂ ਮੈਂ ਵੀ ਸਾਡੇ ਸਰਕਾਰੀ ਸਕੂਲਾਂ 'ਚ ਹੀ ਪੜ੍ਹਦੇ ਬੱਚੇ ਆਏ ਆ ਮੈਰਿਟ ਲਿਸਟ 'ਚ।
ਨਹੀਂ, ਮੁਲਾਜ਼ਮਾਂ ਦੇ ਬੱਚੇ ਕਿਉਂ ਨਹੀਂ ਪੜ੍ਹਦੇ ਐਮਐਲਏ ਦੇ?
ਮੁਲਾਜ਼ਮਾਂ ਦੇ ਬੱਚੇ ਸਾਰੇ ਸਾਰੇ ਮੁਲਾਜ਼ਮਾਂ ਦੇ ਉੱਥੇ ਪੜ੍ਹਦੇ ਆ। ਐਵੇਂ ਕੋਈ ਤੁਹਾਨੂੰ ਗੱਪ ਮਾਰੀ ਜਾਵੇ ਮਾਰੀ ਜਾਵੇ, ਤੁਸੀਂ ਜਾ ਕੇ ਸਾਡੇ ਨਾਲ ਸਕੂਲ 'ਚ ਜਾਓ ਤੇ ਤੁਸੀਂ ਜਾ ਕੇ ਦੇਖੋ ਪ੍ਰੋਗਰਾਮ।
ਜੀ ਜੀ, ਤਾਂ ਕਿਵੇਂ ਪਿੰਡਾਂ ਦੇ ਵਿੱਚ ਜਾਂਦੇ ਹੋ, ਕਿਵੇਂ ਦਾ ਲੱਗਦਾ ਤੁਹਾਨੂੰ?
ਜਿੱਤੂ ਆ ਖੁੱਡੀਆਂ ਰਿਸਪੌਂਸ ਕੀ ਖੁੱਡੀਆਂ ਜ਼ਮਾਨਤ ਜ਼ਬਤ ਕਰਾ ਦਿਓ ਇਹਨਾਂ ਦੀ।
ਬਹੁਤ ਵਧੀਆ ਜੀ, ਪਿੰਡਾਂ 'ਚ ਪੂਰਾ ਹੈ ਕਿ ਗੁਰਮੀਤ ਖੁੱਡੀਆਂ ਨੂੰ
ਅੱਛਾ ਜੀ, ਵੀ ਹੁੰਦੀ ਹੈ, ਕਹਿੰਦੇ ਨਸ਼ਾ ਤਾਂ ਖਤਮ ਨਹੀਂ ਹੋਇਆ ਜੀ।
ਹਾਂਜੀ।
ਨਸ਼ਾ ਪੂਰਾ ਨਸ਼ਾ ਨਹੀਂ ਗਾ, ਜਿਹੜੇ ਖਾਂਦੇ ਉਹ ਤਾਂ ਮਾੜਾ ਮੋਟਾ ਖਾਂਦੇ ਹੀ ਆ।
ਠੀਕ ਹੈ,
ਜਦੋਂ ਵੱਡੇ ਸਮਗਲਰ ਫੜ ਲਏ, ਉੱਥੇ ਨਸ਼ਾ ਕਿੱਥੇ ਰਹਿ ਗਿਆ?
ਠੀਕ ਹੈ ਜੀ, ਠੀਕ ਹੈ
ਨਸ਼ਾ ਨੁਸ਼ਾ ਕੁਛ ਨਹੀਂ, ਐਵੇਂ ਗੱਪ ਮਾਰੀ ਜਾਂਦੇ ਆ, ਨਸ਼ਾ ਫੜ ਲਿਆ, ਉਹ ਕਰ ਲਿਆ ਜੀ। ਗੱਲ ਵੀ ਨਸ਼ਾ ਵਿਕਦਾ ਕਿਤੇ ਵਿਕਦਾ ਨਹੀਂ, ਤੁਸੀਂ ਦਿਖਾਓ ਪਿੰਡ 'ਚ ਜਾ ਕੇ ਕਿੱਥੇ ਵਿਕਦਾ ਨਸ਼ਾ।
ਜੀ, ਠੀਕ ਹੈ। ਤਾਂ ਅੱਜ ਇੱਥੇ ਇਕੱਠ ਆ ਜਿਹੜਾ ਦੇਖਣ ਨੂੰ ਨਹੀਂ ਮਿਲ ਰਿਹਾ, ਜਿਵੇਂ ਸੀਐਮ ਭਗਵੰਤ ਮਾਨ ਨੇ ਆਉਣਾ ਸਿਰਫ ਇਕੱਠ ਦੇਖ
ਨਹੀਂ, ਬਹੁਤ ਇਕੱਠ ਹੈ। ਇਹ ਨਾ ਇਹ ਤਿੰਨੀ ਚਾਰੀ ਥਾਈਂ ਪ੍ਰੋਗਰਾਮ ਆ, ਬਹੁਤ ਜ਼ਿਆਦਾ ਇਕੱਠ ਹੈ।
ਜੀ।
ਤੁਸੀਂ ਆਹ ਦੇਖੋਗੇ 10 ਮਿੰਟਾਂ 'ਚ ਭਗਵੰਤ ਮਾਨ ਆ ਗਿਆ, ਤੁਸੀਂ ਇਕੱਠ ਦਾ ਦੇਖੋ, ਇੱਥੇ ਤੁਹਾਨੂੰ ਜੇ ਟੱਪਣ ਨੂੰ ਥਾਂ ਰਹਿ ਗਿਆ ਤਾਂ ਕਹਿ ਦਿਓ।
ਹਾਂਜੀ ਬਈ, ਕਿਵੇਂ ਹੋ?
ਵਧੀਆ ਵਧੀਆ ਵੀਰੇ, ਬਹੁਤ ਵਧੀਆ।
ਕਿਵੇਂ ਲੱਗਦਾ ਪਹਿਲਾਂ ਵਾਲੀ ਨੇਰੀ ਵਗ ਜੂਗੀ?
ਹਾਂਜੀ ਹਾਂਜੀ, ਜ਼ਰੂਰ ਵਗੂਗੀ।
ਕੋਈ ਚੰਗਾ ਕੰਮ ਦੱਸ ਸਕਦੇ ਹੋ?
ਚੰਗਾ ਕੰਮ ਸਾਰੀ ਆ ਬਈ, ਬਿਜਲੀ ਦੇ ਬਿੱਲ ਜ਼ੀਰੋ ਆ, ਲਾਈਟ 12 ਘੰਟੇ ਚੱਲਦੀ ਆ ਪੂਰੀ ਮੋਟਰਾਂ ਵਾਲੀ। ਹਸਪਤਾਲਾਂ 'ਚ ਵਧੀਆ ਸਹੂਲਤਾਂ, ਸਕੂਲਾਂ 'ਚ ਵਧੀਆ ਸਹੂਲਤਾਂ।
ਸਕੂਲਾਂ ਦੇ ਵਿੱਚ ਜਵਾਕ ਪੜ੍ਹਦੇ ਆ ਤੁਹਾਡੇ?
ਹਾਂਜੀ, ਸਕੂਲਾਂ 'ਚ ਜਵਾਕ ਪੜ੍ਹਦੇ ਆ।
ਕਿਹਦੇ ਜਵਾਕ ਪੜ੍ਹਦੇ ਆ ਤੁਹਾਡੇ ਗੁਆਂਢੀਆਂ ਦੇ?
ਸਾਡੇ ਚਾਚੇ ਦੇ ਜਵਾਕ ਹੀ ਆ ਜੀ, ਸਰਕਾਰੀ ਸਕੂਲ 'ਚ ਆ ਜੀ।
ਸਰਕਾਰੀ ਸਕੂਲ 'ਚ? ਕਿਹੜਾ ਪਿੰਡ ਆ ਜੀ?
ਬੀਬੀ ਵਾਲਾ ਪਿੰਡ ਆ ਜੀ।
ਬੀਬੀ ਵਾਲਾ ਇੱਧਰ ਨਥਾਣੀ ਕੋਲ ਆ ਜੀ।
ਆ 4 ਕਿਲੋਮੀਟਰ ਹੈ ਜੀ ਬਠਿੰਡੇ ਤੋਂ।
ਠੀਕ ਹੈ। ਤਾਂ ਜੇਕਰ ਗੱਲ ਕੀਤੀ ਜਾਵੇ ਕਿਸਾਨਾਂ ਦੇ ਧਰਨੇ ਤਾਂ ਦਿਨ ਬਾ ਦਿਨ ਉਹ ਜਿਉਂ ਤੋਂ ਤਿਉਂ ਹੀ ਨੇ।
ਉਹ ਉਹਨਾਂ ਦੀਆਂ ਆਪਦੀਆਂ ਮੰਗਾਂ ਜੀ, ਹੁਣ 2 ਸਾਲ ਹੋ ਗਏ, ਹੁਣ 2 ਸਾਲਾਂ 'ਚ, ਹੁਣ 3 ਸਾਲ ਹਾਲੇ ਬਾਕੀ ਆ, ਹੁਣ 2 ਸਾਲਾਂ ਦਾ ਸਾਰੀਆਂ ਮੰਗਾਂ ਪੂਰੀਆਂ ਵੀ ਨਹੀਂ ਹੋ ਸਕਦੀਆਂ। ਹੁਣ ਹੌਲੀ ਹੌਲੀ ਜਿਵੇਂ ਜਿਵੇਂ ਸਰਕਾਰ ਕੋਲੇ ਉਹ ਆਊਗਾ ਤੇ ਹੌਲੀ ਹੌਲੀ ਮੰਗਾਂ ਸਾਰੀਆਂ ਪੂਰੀਆਂ ਕੀਤੀਆਂ ਜਾਣਗੀਆਂ।
ਲੱਗਦਾ 13 ਸੀਟਾਂ ਆ ਜਾਣਗੀਆਂ।
ਹਾਂਜੀ ਹਾਂਜੀ, ਜ਼ਰੂਰ ਆਉਣਗੀਆਂ।
ਬਠਿੰਡੇ ਤੋਂ ਅਕਾਲੀ ਦਲ ਕਹਿੰਦੇ ਅਸੀਂ ਜਿੱਤਾਂਗੇ।
ਉਹ ਤਾਂ ਜੀ ਉਦੋਂ ਵੀ ਕਹਿੰਦੇ ਸੀਗੇ 2022 'ਚ ਵੀ ਅਸੀਂ ਜਿੱਤਾਂਗੇ, ਉਹਨਾਂ ਨੇ ਠੇਕਾ ਥੋੜ੍ਹੀ ਲੈਤਾ ਗਾ।
ਉਦੋਂ ਤਾਂ ਕਹਿੰਦੇ ਵਾਗੀ ਨੇਰੀ ਵਗਣੀ ਸੀ ਜਿਹੜੀ ਹੁਣ ਅਸੀਂ ਪਿੰਡਾਂ ਦੇ ਵਿੱਚ ਅਸੀਂ ਜਾਂਦੇ ਹਾਂ, ਨਸ਼ਾ ਕਹਿੰਦੇ ਆਮੋ ਆਮ ਮਿਲਦਾ ਜੀ।
ਐਤਕੀ ਵੀ ਉਹੀ ਹਨੇਰੀ ਵਗੂਗੀ। ਇਹ ਨਸ਼ਾ ਤਾਂ ਜੀ ਹੁਣ ਹੌਲੀ ਹੌਲੀ ਕੰਟਰੋਲ ਹੋਊਗਾ। ਨਸ਼ਾ ਲਿਆਂਦਾ ਕਿਹਨੇ ਆ? ਬਾਦਲ ਕਹਿਣੀ ਨਸ਼ਾ ਲੈ ਕੇ ਆਂਦਾ।
ਤਾਂ ਫਿਰ ਹੁਣ ਤਾਂ ਸੀਐਮ ਭਗਵੰਤ ਮਾਨ ਆ, ਫਿਰ ਬਾਦਲ ਕਿਆ ਨਾਲ ਰਲ ਗਿਆ।
ਇਹ ਤਾਂ ਹੁਣ ਹੌਲੀ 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 ਬੰਦ ਹੋਊਗਾ ਜੀ।
ਕਿਵੇਂ ਦਾ ਲੱਗਦਾ, ਲੋਕ ਪਾਉਣਗੇ ਵੋਟਾਂ?
ਵੋਟਾਂ ਪਾਉਣਗੇ ਜੀ, ਲੋਕਾਂ ਨੇ ਵੋਟਾਂ ਪਾਉਣਗੀਆਂ ਜੀ, ਕੰਮ ਦੇ ਆਧਾਰ ਤੇ ਲੋਕ ਵੋਟ ਪਾਉਂਦੇ ਆ। ਕੰਮ ਦੇਖੋ ਸਾਡੇ ਜਿਵੇਂ ਸੁਰੱਖਿਆ ਫੋਰਸ, ਹੋਰ ਸਕੂਲ, ਐਮੀਨੈਂਸ, ਆਪਣੇ ਮਹੱਲਾ ਕਲੀਨਿਕ।
ਸਕੂਲਾਂ ਦੇ ਵਿੱਚ ਸਰਕਾਰੀ ਮੁਲਾਜ਼ਮਾਂ ਦੇ ਜਵਾਕ ਤਾਂ ਪੜ੍ਹਦੇ ਨਹੀਂ, ਮਿਡ ਡੇ ਮੀਲ ਜਿਨ੍ਹਾਂ ਨੇ ਖਾਣਾ ਖਾਣਾ ਹੁੰਦਾ, ਗਰੀਬ ਲੋਕਾਂ ਦੇ, ਕਿਰਤੀ ਲੋਕਾਂ ਦੇ ਜਵਾਕ ਪੜ੍ਹਦੇ ਆ, ਨਾ ਮੁਲਾਜ਼ਮ ਦਾ ਪੜ੍ਹਦਾ ਤੇ ਨਾ ਕਿਸਾਨ ਦਾ ਪੜ੍ਹਦਾ, ਤੇ ਐਮਪੀ ਵਿਧਾਇਕਾਂ ਦੇ ਤਾਂ ਪੜ੍ਹਨੇ ਕਿੱਥੋਂ ਆ ਜੀ?
ਹਾਂਜੀ। ਹੂੰ ਹੂੰ ਨਹੀਂ ਨਹੀਂ, ਐਂ ਗੱਲਾਂ ਕਹਿਣ ਵਾਲੀਆਂ ਗੱਲਾਂ ਕੁਝ ਹੋਰ ਹੁੰਦੀਆਂ ਤੇ ਜਾ ਕੇ ਦੇਖਣ ਵਾਲੀਆਂ ਗੱਲਾਂ ਕੁਝ ਹੋਰ ਹੁੰਦੀਆਂ।
ਹਕੀਕਤ ਇਹੀ ਤਾਂ ਗੱਲ ਅਸੀਂ ਦੱਸਦੇ ਹਾਂ ਨਾ, ਅਸੀਂ ਪਿੰਡਾਂ ਦੇ ਵਿੱਚ ਜਾਂਦੇ ਹਾਂ ਤਾਂ ਲੋਕ ਇਹ ਗੱਲ ਸਾਨੂੰ ਕਹਿੰਦੇ ਨੇ ਕਿ ਉੱਥੇ ਉਹਨਾਂ ਕਿਰਤੀ ਲੋਕਾਂ ਦੇ, ਦਿਹਾੜੀਦਾਰ ਲੋਕਾਂ ਦੇ ਜਵਾਕ ਪੜ੍ਹਦੇ ਨੇ, ਉੱਥੇ ਕਿਸੇ ਦੇ ਪੜ੍ਹਦੇ ਨਹੀਂ ਜਵਾਕ ਤਾਂ।
ਹਕੀਕਤ ਜਾ ਬਿਲਕੁਲ ਜੀ, ਨਹੀਂ ਨਹੀਂ, ਤੁਸੀਂ ਜਾ ਕੇ ਦੇਖੋ, ਜਾ ਕੇ ਜਦੋਂ ਜਾ ਕੇ ਆਪਾਂ ਚੈੱਕ ਕਰਾਂਗੇ ਨਾ ਜੀ, ਉਦੋਂ ਪਤਾ ਲੱਗਦਾ।
ਅਸੀਂ ਸਕੂਲਾਂ ਦੇ ਵਿੱਚ
ਲੋਕਾਂ ਦੀਆਂ ਗੱਲਾਂ ਕਹਿੰਦਾ ਸੀ, ਹੁਣ ਅਕਾਲੀ ਦਲ ਵਾਲੇ ਵਿੱਚ ਕਹੀ ਜਾਂਦੇ, ਕਾਂਗਰਸ ਵਾਲੇ ਕਹੀ ਜਾਂਦੇ ਵੀ ਇਹਨਾਂ ਨੇ ਕੀਤਾ ਕੀ ਹੈ। ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗਦੇ ਹਾਂ। ਅਸੀਂ ਕਿਹੜਾ ਕਹੀਏ, ਕਹਿੰਦੇ ਅਸੀਂ ਕੰਮ ਕੀਤਾ ਤਾਂ ਵੋਟ ਪਾਓ, ਨਹੀਂ ਤਾਂ ਨਾ ਪਾਓ।
ਠੀਕ ਹੈ।
ਹਾਂ।
ਤਾਂ ਜੇ ਕੰਮ ਦੇ ਆਧਾਰ ਤੇ ਵੋਟ ਮੰਗਦੇ, ਕਹਿੰਦੇ ਸਿਮਰਜੀਤ ਮਾਨ ਉਦੋਂ ਜਿੱਤ ਗਿਆ ਸੀ, ਫਿਰ ਕੰਮ ਕੀਤਾ ਹੀ ਨਹੀਂ।
ਸਿਮਰਜੀਤ ਮਾਨ ਨੇ ਤਾਂ ਪੁੱਛੋ ਕਿਹੜੇ ਕਿਹੜੇ ਕੰਮ ਕੀਤੇ ਜੀ ਉੱਥੇ।
ਸਿਮਰਜੀਤ ਮਾਨ ਕਹਿੰਦਾ ਜਿਹੜੇ ਐਮਪੀ ਦੇ ਫੰਡ ਹੁੰਦੇ ਉਹ ਸਾਰੇ ਦੇ ਸਾਰੇ ਲਾ ਦਿੱਤੇ, ਕਹਿੰਦਾ ਰੋਡ ਨਵੇਂ ਬਣਾਏ ਆ ਮੈਂ।
ਰੋਡ ਨਵੇਂ ਬਣਾਏ ਤਾਂ ਸੈਂਟਰ ਦਾ ਕੰਮ ਹੈ, ਸੈਂਟਰ ਨੇ ਪੈਸੇ ਦਿੱਤਾ, ਰੋਡ ਬਣੇ ਆ। ਉਹ ਸਾਡੇ ਟੈਕਸ ਦੇ ਪੈਸੇ ਆ, ਜਿਹੜੇ ਗਰੀਬ ਲੋਕ ਜਿਹੜੇ ਅਸੀਂ ਕਿਰਤੀ ਕਰਾਉਣ ਆ, ਇਹਨਾਂ ਦੇ ਪੈਸਿਆਂ ਦੇ ਟੈਕਸ ਹੈ। ਹੁਣ ਵਿੱਚ ਦੀ
ਨਸ਼ਾ ਜਿਉਂ ਤੋਂ ਤਿਉਂ ਹੀ ਹੈ।
ਹਾਂ, ਨਸ਼ਾ ਜਿਉਂ ਤੋਂ ਤਿਉਂ ਹੀ ਆ। ਜਿਹੜੀਆਂ ਪਹਿਲਾਂ ਸਰਕਾਰਾਂ 75 ਸਾਲ ਜਿਨ੍ਹਾਂ ਨੇ ਰਾਜ ਕੀਤਾ, ਇਹ ਅਕਾਲੀ ਦਲ ਲੈ ਕੇ ਆਈ ਆ ਨਸ਼ਾ।
ਨਸ਼ਾ ਅਕਾਲੀ ਦਲ ਲੈ ਕੇ ਆਈ, ਇਹਦਾ ਮਤਲਬ ਕਿ ਭਗਵੰਤ ਮਾਨ ਅਕਾਲੀ ਦਲ ਨਾਲ ਰਲ ਗਿਆ, ਨਸ਼ਾ ਨਹੀਂ ਬੰਦ ਹੋਇਆ।
ਨਸ਼ਾ ਹੌਲੀ ਹੌਲੀ ਦੇਖੋ ਜੀ, ਜਿਹੜਾ 75 ਸਾਲਾਂ ਦਾ ਗੰਦ ਹੈ, ਆਰਾਮਦਾਰੀ ਨਾਲ ਹੀ ਕੋਈ ਖਤਮ ਹੋਊਗਾ। ਇੱਕੋ ਦਮ ਤਾਂ ਆਪਾਂ ਜੇ ਕਹੀਏ ਵੀ ਆ ਸਾਫ਼ ਹੋ ਜੇ, ਸਫਾਈ ਹੁੰਦੀ ਨਹੀਂ ਇੱਕੋ ਦਮ ਦਾ। ਜੇ ਨਵਾਂ ਝਾੜੂ ਲਿਆਉਣੇ, ਉਹਨੂੰ ਵੀ ਮੂਹਰੋਂ ਬੜਾ ਮਾੜਾ ਵੱਢ ਕੇ ਫੇਰ ਸਫਾਈ ਕਰਨੀ ਪੈਂਦੀ ਆ, ਫੇਰ ਹੀ ਸਫਾਈ ਕਰਦਾ ਹੁੰਦਾ, ਸਫਾਈ ਹੁੰਦੀ ਨਹੀਂ। ਨਹੀਂ,
ਪਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਤਾਂ ਗੱਲਾਂ ਕਹੀਆਂ।
75 ਸਾਲਾਂ ਦਾ ਗੰਦ ਪਿਆ ਪਿਆ, ਹੌਲੀ ਹੌਲੀ ਦੇਖੋ ਸਾਰੇ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਜੀ ਲੱਗੇ ਹੋਏ ਨੇ, ਹੌਲੀ ਹੌਲੀ ਹਰ ਇੱਕ ਚੀਜ਼ ਦੇ ਠੱਲ ਪਾ ਰਹੇ ਨੇ। ਤਕਰੀਬਨ ਬਹੁਤ ਕੰਮ ਚੰਗੇ ਹੋਏ ਨੇ ਅੱਜ ਤੱਕ। ਦੇਖੋ ਜਿਵੇਂ ਹੁਣ ਲੋਕ ਜਿਹੜੇ ਪਿੰਡਾਂ ਦੇ ਨੇ, ਪਿੰਡਾਂ ਦੇ ਕਹਿ ਰਹੇ ਸੀ ਵੀ ਟਾਈਲਾਂ ਤੇ ਪਾਣੀ ਨਹੀਂ ਪਹੁੰਚਿਆ ਸੀ, ਸਾਡੇ ਪਾਣੀ ਨਹੀਂ ਆਇਆ। ਦੇਖੋ ਹੁਣ ਪਹਿਲਾਂ ਟਾਈਲਾਂ ਤੱਕ ਪਾਣੀ ਪਹੁੰਚਾਤਾ ਸੀ ਕਿਸਾਨ ਯੂਨੀਅਨ। ਜਿੰਨੇ ਕਿਸਾਨ ਲੋਕ ਸਾਰੇ ਖੁਸ਼ ਆ ਸਾਡੇ ਪਿੰਡਾਂ।
ਕਿਸਾਨ ਤਾਂ ਧਰਨਿਆਂ ਤੇ ਬੈਠੇ ਹੁੰਦੇ ਆ।
ਕਿਸਾਨ ਦੇਖੋ ਜਿਹੜੇ ਧਰਨੇ ਤੇ ਬੈਠੇ, ਜਿਹੜੇ ਪਾਣੀ ਦੇ ਮੁੱਦੇ ਆ, ਮੈਂ ਪਾਣੀ ਦੇ ਮੁੱਦੇ ਤੇ ਲੈ ਕੇ ਗੱਲ ਕਰ ਰਿਹਾ। ਪਾਣੀ ਦੇ ਮੁੱਦੇ ਦੇਖੋ, ਜਦੋਂ ਕਿਸਾਨ ਕਹਿੰਦੇ ਸਾਡੇ ਤਾਂ ਪਾਣੀ ਨਹੀਂ ਪਹੁੰਚਦਾ, ਉਹ ਜਾ ਕੇ ਦੇਖੋ ਪੈਪ ਵੀ ਪੈ ਗਈ, ਪਾਣੀਆਂ ਵੀ ਪਹੁੰਚ ਗਈਆਂ, ਬਿਜਲੀ ਫਰੀ ਦੇਤੀ। ਅੱਜ ਤੱਕ ਕਿਹੜੀ ਸਰਕਾਰ ਨੇ ਦੇਖੋ ਜਨਰਲ ਦੇ ਕੈਟਾਗਰੀ ਨੂੰ ਜਾਂ ਜਿਹੜੀ ਐਸਸੀ ਬੀਸੀ ਜਿਹੜੇ ਕੈਟਾਗਰੀ ਨੂੰ ਸਭ ਬਰਾਬਰ ਤੋਲ ਕੇ ਰੱਖਤਾ ਇਹਨਾਂ ਨੇ, ਜਨਰਲ ਨੂੰ ਵੀ ਯੂਨਿਟ ਮਾਫ ਕੀਤੇ ਆ।
ਤਾਂ ਕਹਿੰਦੇ ਖੁੱਡੀਆਂ ਸਾਹਿਬ ਨੂੰ ਖੜਾ ਕਰਤਾ ਤੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ, ਕਹਿੰਦੇ ਕਾਂਗਰਸ ਤੇ ਆਮ ਆਦਮੀ ਪਾਰਟੀ ਰਲ ਗਈ, ਅਕਾਲੀ ਦਲ ਰਹਿ ਗਿਆ ਕੱਲਾ ਮੈਦਾਨ 'ਚ।
ਨਹੀਂ ਨਹੀਂ, ਦੇਖੋ ਉਹ ਤਾਂ ਆਪ ਜੀ ਸਿਆਸਤ ਆਈ, ਸਾਡੇ ਖੁੱਡੀਆਂ ਸਾਹਿਬ ਜਿੱਤਣਗੇ, ਚੰਗੀ ਲੀਡ ਲੈ ਕੇ ਜਿੱਤਾਂਗੇ ਅਸੀਂ।
ਤੇ ਅਕਾਲੀ ਦਲ ਤਾਂ ਕਹਿੰਦੇ ਸਿਆਸਤ ਤਾਂ ਕੀਤੀ ਇਹਨਾਂ ਨੇ, ਤਾਂ ਰਲ ਗਏ ਨਾ, ਕਹਿੰਦੇ ਤਾਂ ਕਰਕੇ ਗੇਮ ਪਾ ਰਹੇ ਆ, ਜਿੱਤਣਾ ਤਾਂ ਅਸੀਂ ਆ, ਕਹਿੰਦੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਦੇਖੋ ਰਾਜਨੀਤੀ ਦੇ ਵਿੱਚ ਹਰ ਇੱਕ ਇੱਧਰ ਫੇਰ ਬਦਲਾਅ ਚੱਲਦਾ ਹੀ ਰਹਿੰਦਾ, ਪਰ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਅਸੀਂ ਸੀਟ ਕੱਢਾਂਗੇ, ਸਾਡੇ ਖੁੱਡੀਆਂ ਸਾਹਿਬ ਜਿੱਤਣਗੇ।
ਪਰ ਸੀਐਮ ਭਗਵੰਤ ਮਾਨ ਚੋਰ ਕਹਿੰਦੇ ਹੁੰਦੇ ਸੀ ਕਾਂਗਰਸ ਵਾਲਿਆਂ ਨੂੰ, ਕਹਿੰਦੇ ਉਹਨਾਂ ਨਾਲ ਰਲੇ ਆ।
ਨਹੀਂ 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 ਨਹੀਂ, ਇਹ ਕੋਈ ਗੱਲ ਨਹੀਂ। ਕਦ ਕਿਹੜੇ ਟਾਈਮ ਤੇ ਦੱਸੋ ਕਿਹੜੇ ਕਦੋਂ ਚੋਰ ਕਿਹਾ ਉਹਨਾਂ ਨੇ?
ਜੇਕਰ ਬਾਡੀਆਂ ਦੀ ਗੱਲ ਕਹੀ ਹੋਵੇ ਜਾਂ
ਨਹੀਂ, ਬਾਡੀਆਂ ਦੀ ਗੱਲ ਫਿਰ ਉਹ ਤਾਂ ਬਾਡੀਆਂ ਇਹ ਤਾਂ ਰਾਜਾ ਵੜਿੰਗ ਜੀ ਸਾਡੇ ਸਾਫ਼ ਸਪਸ਼ਟੀਕਰਨ ਦੇਣ ਨਾ ਉਹਦਾ ਵੀ ਬਾਡੀਆਂ ਜਿਹੜੀਆਂ ਲਵਾਈਆਂ ਰਾਜਸਥਾਨ ਤੁਸੀਂ ਪੰਜਾਬ 'ਚ ਵੀ ਲਵਾ ਸਕਦੇ, ਪੰਜਾਬ 'ਚ
ਤਾਂ ਯਾਰੀ ਪੈ ਗਈ, ਹੁਣ ਤਾਂ ਆੜੀ ਪੈ ਗਈ ਨਾ ਇਕੱਠੇ ਹੋ।
ਨਹੀਂ ਨਹੀਂ, ਉਹ ਤਾਂ ਦੇਖੋ ਉੱਥੇ ਤਾਂ ਪੰਜਾਬ ਦੀ ਗੱਲ ਕਰੋ ਨਾ ਤੁਸੀਂ, ਪੰਜਾਬ ਦੇ ਮੁੱਦਿਆਂ ਤੇ ਆਓ ਮੇਰੇ ਨਾਲ।
ਪੰਜਾਬ ਦੇ ਮੁੱਦਿਆਂ ਦੀ ਗੱਲ ਹੀ ਕਰ ਰਹੇ ਆ ਨਾ, ਪੰਜਾਬ ਦੇ ਮੁੱਦੇ ਜਿਉਂ ਤੋਂ ਤਿਉਂ ਨੇ।
ਪੰਜਾਬ ਦੇ ਪੰਜਾਬ ਦੇ ਮੁੱਦਿਆਂ ਤੇ ਹੀ ਗੱਲ ਕਰ ਰਿਹਾ ਮੈਂ, ਪੰਜਾਬ ਦੇ ਮੁੱਦਿਆਂ ਤੇ ਹੀ ਗੱਲ ਕਰ ਰਿਹਾ। ਜੇ ਪੰਜਾਬ ਦੇ ਵਿੱਚ ਮਕੈਨਿਕ ਹੈਣਗੇ, ਕਿਉਂ ਲਵਾਈਆਂ ਉਹਨਾਂ ਨੂੰ ਉੱਥੋਂ ਰਾਜਸਥਾਨ ਤੋਂ ਬਾਡੀਆਂ? ਪੰਜਾਬ 'ਚ ਵੀ ਲਵਾ ਸਕਦੇ, ਪੰਜਾਬ 'ਚ ਮਕੈਨਿਕ ਹੈ, ਪੰਜਾਬ 'ਚ ਵੀ ਮਕੈਨਿਕ ਹੈਗੇ ਸਾਡੇ।
ਕਿਉਂ ਨਹੀਂ ਫਿਰ ਉਹਨਾਂ ਦੀ ਜਾਂਚ ਕੀਤੀ?
ਉਹ ਜਾਂਚ ਹੌਲੀ ਹੌਲੀ ਦੇਖੋ, ਮੈਂ ਤੁਹਾਨੂੰ ਪਹਿਲਾਂ ਉਹੀ ਗੱਲ ਤੇ ਆ ਰਿਹਾ ਨਾ ਜੀ, ਹਰ ਇੱਕ ਜਿਹੜੇ ਕੋਈ 75 ਸਾਲਾਂ ਦਾ ਗੰਦ ਹੈ ਹੌਲੀ ਹੌਲੀ ਸਮੇਟਾਂਗੇ ਅਸੀਂ, ਇੱਕੋ ਦਮ ਤਾਂ ਕੋਈ ਕੰਮ ਨਹੀਂ ਹੁੰਦਾ ਨਾ।
ਕਿਵੇਂ ਲੱਗਦਾ ਬਾਪੂ ਜੀ ਫਿਰ ਵੋਟਾਂ ਦਾ?
ਵੋਟਾਂ ਜਿੱਤੂਗਾ ਹੀ ਖੁੱਡੀਆਂ।
ਇਕੱਠ ਨਹੀਂ ਦਿਖ ਰਿਹਾ ਜਿਵੇਂ ਪਹਿਲਾਂ ਹੁੰਦਾ ਸੀ।
ਨਹੀਂ, ਹੁਣ ਰੋਡ ਸ਼ੋਅ ਕਈ ਪਿੰਡਾਂ 'ਚ ਹੈ, ਕਈ ਸ਼ਹਿਰਾਂ 'ਚ ਹੈ, ਸਾਰੇ ਇੱਕ ਥਾਂ ਲਾਉਂਦੇ ਹੀ ਨਹੀਂ।
ਅੱਛਾ ਜੀ।
ਥਾਂ ਥਾਂ ਹੀ ਜਾਣਾ ਹੈ।
ਅਕਾਲੀ ਦਲ ਵਾਲੇ ਕਹਿੰਦੇ ਜਿੱਤਾਂਗੇ, ਖੁੱਡੀਆਂ ਹਰਾਵਾਂਗੇ।
ਨਹੀਂ ਜਿੱਤਦੇ।
ਹੈ?
ਉਹ ਘੱਟੋ ਘੱਟ 20-25 ਹਜ਼ਾਰ ਵੋਟ ਤੇ ਹਟੂ।
ਜਿੱਤੂਗਾ?
ਹਾਂ, ਇਹ ਜਿੱਤੂ, ਉਹ ਹਾਰੂਗੀ।
ਅੱਛਾ ਜੀ, ਕਿਵੇਂ ਲੱਗਦਾ ਬਾਈ?
ਬਾਈ ਜੀ, ਆਮ ਆਦਮੀ ਪਾਰਟੀ ਜਿੱਤੂਗੀ, ਕੰਮ ਦੇ ਆਧਾਰ ਤੇ ਜਿੱਤੂਗੀ।
ਉਹ ਬੜਕ ਜੀ ਨਹੀਂ ਰਹੀ ਤੁਹਾਡੇ।
ਨਹੀਂ ਨਹੀਂ ਨਹੀਂ, ਵੜ ਕੇ ਕਿਉਂ ਨਹੀਂ ਬਾਈ ਮੇਰਿਆ, ਤੇ ਵੜ ਕੇ ਹੈਗੀ ਸਾਡੇ ਕੋਲੇ।
ਚੁੱਪ ਜਾਣ ਦੇ ਬਾਪੂ।
11 ਸਾਲ ਤੋਂ ਪਾਰਟੀ ਨਾਲ ਜੁੜੇ ਹੋਏ ਆ।
ਬਾਪੂ ਨੇ ਵੀ ਚੁੱਪ ਜਿਹਾ ਕਰਕੇ ਕਹਿ ਦਿੱਤਾ।
ਨਹੀਂ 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 ਨਹੀਂ, ਇਹੋ ਜੀ ਕੋਈ ਗੱਲ ਨਹੀਂ ਗੀ।
ਜਿਵੇਂ ਪਹਿਲਾਂ ਝੰਡੇ ਚੱਕ ਕੇ ਤੇ ਦਰੀ ਨਾਲ ਲੱਗੇ ਆਉਂਦੇ
ਅਸੀਂ ਬਾਈ ਜੀ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕਾਂ ਨੂੰ ਕਹਿੰਦੇ ਆ, ਜੇਕਰ ਤੁਹਾਨੂੰ ਪਾਰਟੀ ਦੇ ਕੰਮ ਚੰਗੇ ਲੱਗਦੇ ਆ ਤਾਂ ਵੋਟ ਪਾਓ। ਪਰ ਅਸੀਂ ਕੰਮ ਦੇ ਆਧਾਰ ਤੇ ਵੋਟ ਮੰਗ ਰਹੇ ਆ, ਐ ਨਹੀਂ ਵੀ ਜਾ ਕੇ ਅਸੀਂ ਧੱਕੇ ਨਾਲ ਵੋਟ ਪਾਵਾਂਗੇ ਅਸੀਂ।
ਪਿੰਡਾਂ ਦੇ ਵਿੱਚ ਤਾਂ ਸਾਡੇ ਅਦਾਰੇ ਜਾਂਦੇ ਆ, ਜਿਹੜੇ ਲੋਕ ਕਹਿੰਦੇ ਕੀਤਾ ਹੀ ਕੰਮ ਧੱਕਾ।
ਨਹੀਂ ਨਹੀਂ, ਕੋਈ ਵੀ ਚੀਜ਼ ਆ, ਮੇਰੀ ਗੱਲ ਸੁਣੋ, ਹੁਣ ਆਪਾਂ ਘਰ ਦੇ ਸਿਸਟਮ ਲਾ ਲਈਏ, ਘਰ ਦੇ ਸਿਸਟਮ ਘੱਟੋ ਘੱਟ ਸਾਲ ਲੱਗੇ, 70 ਸਾਲ ਦਾ ਗੰਦ ਹੌਲੀ ਹੌਲੀ ਠੀਕ ਹੋ ਗਿਆ ਨਾ, ਟਾਈਮ ਤਾਂ ਲੈਂਦੇ ਹੀ ਆ।
ਤਾਂ ਲੋਟ ਨਹੀਂ ਆਉਂਦਾ।
ਅੱਛਾ ਜੀ।
ਇੱਕੇ ਦਿਨ ਕਿਵੇਂ ਉਹਨਾਂ 75 75 ਸਾਲਾਂ 'ਚ ਨਹੀਂ ਲੋਟ ਆਇਆ ਤੇ ਆਹ ਕਿਵੇਂ ਲੋਟ ਆ ਜੂਗਾ 2 ਸਾਲਾਂ 'ਚ?
ਜਿਹੜੇ ਚੌਂਕ ਦੇ ਵਿੱਚ ਉੱਥੇ ਦਿਹਾੜੀ ਕਰਨ ਵਾਸਤੇ ਆਏ ਸੀ, ਸਾਡੇ ਇੱਕ ਅਦਾਰੇ ਨੇ ਗੱਲਬਾਤ ਕੀਤੀ ਤਾਂ ਕਹਿੰਦੇ ਅਕਾਲੀ ਦਲ ਨੂੰ ਵੋਟਾਂ ਪਾਵਾਂਗੇ, ਕੀਤਾ ਹੀ ਕੱਖ ਨਹੀਂ। ਕਹਿੰਦੇ ਕਣਕ ਆ ਜਿਹੜੀ ਉਹ ਵੀ ਕੱਟਤੀ ਸਾਡੀ ਤਾਂ।
ਨਹੀਂ ਨਹੀਂ, ਪਤਾ ਹੀ ਉਹ ਆਪੋ ਆਪਣੇ ਵਿਚਾਰ ਹੁੰਦੇ ਆ, ਨਿੱਜੀ ਵਿਚਾਰ ਅਗਲੇ ਦੇ ਹੀ। ਹਾਂਜੀ।
ਠੀਕ ਹੈ, ਉਹ ਕਹਿੰਦੇ ਸਾਨੂੰ ਹੁਣ ਸੱਥਾਂ ਦੇ ਵਿੱਚ ਮਿਲਦੇ ਨਹੀਂ, ਸੱਥਾਂ ਦੀ ਗੱਲ ਕਰਦੇ ਸੀ।
ਨਹੀਂ, ਜਾਂਦੇ ਆ ਸੱਥੇ, ਜਾਂਦੇ ਕਿਉਂ ਨਹੀਂ? ਜਿਹੜੇ ਸਾਨੂੰ ਲੋਕਾਂ ਨੂੰ ਮਿਲਦੇ ਆ, ਅਸੀਂ ਰਿਸਪੌਂਸ ਦਿੰਦੇ ਸਾਨੂੰ ਲੋਕ।
ਨਹੀਂ, ਤੁਹਾਡੇ ਐਮਪੀ ਆਉਂਦੇ, ਐਮਐਲਏ ਆਉਂਦੇ ਉੱਥੇ?
ਹਾਂਜੀ, ਬਿਲਕੁਲ ਆਉਂਦੇ ਆ ਜੀ, ਮਿਲਦੇ ਆ।
ਸੱਥਾਂ ਦੇ ਵਿੱਚ?
ਸੱਥਾਂ ਦੇ ਵਿੱਚ ਚਲੋ ਕਿਸੇ ਦੇ ਮਜਬੂਰੀ ਆਉਂਦੀ ਆ, ਕੋਈ ਕਾਰਨ ਹੁੰਦੇ ਆ, ਨਹੀਂ ਆ ਸਕਦੇ।
ਇਹ ਪਿੰਡ ਬੁਲਾਊ ਆਉਣਗੇ, ਲੋੜ ਹੋਊ, ਕੰਮ ਹੋਊ, ਹਰੇਕ ਆਉਂਦਾ।
ਠੀਕ ਹੈ। ਕਿਵੇਂ?
ਐਮਐਲਏ ਵੀ ਆਉਂਦਾ, ਐਮਪੀ ਵੀ ਆਉਂਦਾ, ਪਿੰਡ ਆਖੂ ਨਾ ਪ੍ਰਧਾਨ ਮੁੱਖ ਮੰਤਰੀ ਨੂੰ ਸੱਦਣਾ ਸੀ, ਮੁੱਖ ਮੰਤਰੀ ਵੀ ਆਊਗਾ।
ਹਾਂ, ਭਾਜਪਾ ਵਾਲਿਆਂ ਨਾਲ ਟੱਕਰ ਹੋ ਸਕਦੀ ਹੈ ਜਾਂ ਅਕਾਲੀ ਦਲ ਨਾਲ ਟੱਕਰ?
ਇਹ ਤਾਂ ਹੀ ਮੌਕਾ ਦੱਸੂਗਾ।
ਜੀ।
ਟੱਕਰ ਤਾਂ ਸਾਰਿਆਂ ਨਾਲ, ਦੇਖੋ ਰਲ ਮਿਲ ਕੇ ਜਿਹੜਾ ਚੱਲੀ ਜਾਂਦਾ। ਅਸੀਂ 100% ਕਹਿੰਦੇ ਅਸੀਂ ਸੀਟ ਕੱਢਾਂਗੇ, ਸਾਡੇ ਖੁੱਡੀਆਂ ਸਾਹਿਬ ਜਿੱਤਣਗੇ।